ਹਾਂਜੀ ਬਰਾੜ ਸਾਹਿਬ, ਚੜ੍ਹਦੀ ਕਲਾ?
ਹਾਂਜੀ ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਹੋ?
ਵਧੀਆ ਵਧੀਆ, ਝਾੜੀ ਜਾਂਦੇ ਆ ਬੀਜ।
ਹਾਂਜੀ ਹਾਂ।
ਥੋੜਾ ਜਿਹਾ ਫਿਰ ਦਮ ਲੈ ਲਓ ਤੇ ਆਪਾਂ ਗੱਲਬਾਤ ਸ਼ੁਰੂ ਕਰ ਲਈਏ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈਆਂ ਕਿ ਇੱਕ ਤਾਂ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ ਡੀ ਆਈ ਸੋਨਾਲੀਕਾ ਹੈ ਸੱਠ, ਤੇ ਦੂਸਰਾ ਜਿਹੜਾ ਆਪਣਾ ਘੱਟ ਖਰਚੇ ਵਾਲਾ
ਹਾਂਜੀ, ਸਾਰਿਆਂ ਨੂੰ ਜੀ ਬਹੁਤ ਬਹੁਤ ਵਧਾਈਆਂ ਜੀ। ਹਾਂਜੀ। ਹਾਂਜੀ। ਹਾਂਜੀ।
ਪੀ ਆਰ ਇੱਕ ਸੌ ਬੱਤੀ ਸੀ, ਉਹ ਵੀ ਪੈਂਹਠ ਮਣ ਝੜ ਗਿਆ ਮਾੜੇ ਟਾਈਮਾਂ ਦੇ ਵਿੱਚ।
ਹਾਂਜੀ, ਬਿਲਕੁਲ ਜੀ।
ਤੇ ਜਿਹੜੇ ਝੋਨੇ ਦਾ ਆਪਾਂ ਬੀਜ ਝਾੜਦੇ ਪਏ ਆ, ਇਹ ਇੱਕ ਤਾਂ ਵੈਰਾਈਟੀ ਦੱਸ ਦਿਓ ਕਿਹੜੀ ਆ, ਤੇ ਇਹਦਾ ਝਾੜ ਕਿੰਨਾ ਹੋਇਆ ਇਹ ਵੀ ਦੱਸ ਦਿਓ, ਤੇ ਫਿਰ ਆਪਾਂ ਅੱਗੇ ਗੱਲ ਸ਼ੁਰੂ ਕਰਾਂਗੇ।
ਹਾਂਜੀ, ਹਾਂਜੀ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਹੈ, ਤੇ ਜੀ ਆਇਆਂ ਨੂੰ ਦਬੜੀ ਖਾਨਾ ਸਾਹਿਬ, ਤੁਸੀਂ ਮੇਰੇ ਕੋਲੇ ਪਹੁੰਚੇ ਹੈਗੇ।
ਜੀ
ਚਲੋ ਆਪਾਂ ਜਾਣਾ ਸੀ ਕਿਤੇ ਤੇ ਤੁਸੀਂ ਗੱਲ ਕੀਤੀ, ਮੈਂ ਕਿਹਾ ਖੇਤ ਹੀ ਆ ਜਾਓ, ਤੇ ਸਬੱਬ ਬਣ ਗਿਆ ਹਨਾ ਆਪਣਾ ਵੀਡੀਓ ਬਣਾਉਣ ਦਾ।
ਜੀ ਜੀ।
ਜਿਹੜਾ ਇਹ ਖੇਤ 'ਚ ਖੜੇ ਆ ਆਪਾਂ, ਇਹ ਸੀ ਆਰ ਦੋ ਸੌ ਬਾਰਾਂ ਹੈਗਾ ਗਾ।
ਜੀ।
ਤੇ ਆਪਾਂ ਵੀ ਇਹ ਵੀ ਪਹਿਲੀ ਵਾਰ ਹੀ ਲਾਇਆ ਸੀ, ਜੋ ਖੇਤੀ ਪਹਿਲੀ ਵਾਰ ਕੀਤੀ ਹੈ।
ਜੀ।
ਬਟ ਜਦੋਂ ਆਪਾਂ Jhona ਵੱਢਿਆ, ਜਿਵੇਂ ਆਪਣਾ ਪੀ ਆਰ ਇੱਕ ਸੌ ਬੱਤੀ ਸੀ ਤੇ ਜਾਂ ਇਹ ਸੀ ਆਰ ਦੋ ਸੌ ਬਾਰਾਂ, ਤਾਂ ਆਪਾਂ ਐਂਡ ਤੱਕ ਇਹ ਝੋਨੇ ਦੇ ਵਿੱਚ ਨਾ ਤੁਹਾਨੂੰ ਇੱਕ ਹੋਰ ਖਾਸੀਅਤ ਦੱਸ ਦਿਆਂ ਦਾ ਵੀ ਆਪਾਂ ਕਿਉਂ ਝਾੜਿਆ ਤੇ ਕਿਉਂ ਰੱਖ ਰਹੇ ਹਾਂ।
ਜੀ, ਮਾੜਾ ਜਿਹਾ ਬੀਜ ਦਿਖਾ ਦਈਏ ਕਿਹੋ ਜਿਹਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਬਈ ਇਹ ਆਪਣਾ ਬੀਜ ਆ ਜੀ ਸੀ ਆਰ ਦੋ ਸੌ ਬਾਰਾਂ ਦਾ, ਤੇ ਇਹਦੀ ਅੱਜ ਚੜ੍ਹਾਈ ਹੋ ਰਹੀ ਆ। ਇਹ ਬੀਜ ਸਾਨੂੰ ਵੈਰਾਈਟੀ ਬਹੁਤ ਜੱਚ ਗਈ, ਇਹਨੇ ਸਾਨੂੰ ਸੋਹਣਾ ਝਾੜ ਦਿੱਤਾ। ਕਿੰਨਾ ਦਿੱਤਾ ਉਹ ਬਰਾੜ ਸਾਹਿਬ ਦੱਸਣਗੇ। ਤੇ ਅਗਲੇ ਸੀਜ਼ਨ ਵਾਸਤੇ ਇਹਦੇ ਵਿੱਚੋਂ ਅਸੀਂ ਬੀਜ ਜਿਹੜਾ ਹੈਗਾ ਝਾੜਦੇ ਪਏ ਆ। ਹਾਂਜੀ ਬਰਾੜ ਸਾਹਿਬ।
ਹਾਂਜੀ ਹਾਂਜੀ। ਤੇ ਇਹ ਆਪਾਂ ਕਿਉਂ, ਪਹਿਲਾਂ ਤਾਂ ਆਪਾਂ ਇਹਦੀ ਕਦੇ ਕੋਈ ਵੀਡੀਓ ਵੀ ਨਹੀਂ ਬਣਾਈ ਸੀ ਐਕਚੁਅਲ ਦੇ ਵਿੱਚ, ਤੇ ਆਪਣਾ ਇੰਨਾ ਨਹੀਂ ਸੀ ਆਪਾਂ ਨੂੰ ਹਨਾ ਉਮੀਦ ਵੀ ਇੰਨਾ ਝਾੜ ਆਊਗਾ ਇਹ ਝੋਨੇ ਤੋਂ।
ਜੀ।
ਪਰ ਜਦੋਂ ਆਪਾਂ ਦੇਖਿਆ ਇਹ ਮੀਂਹਾਂ ਦੇ ਵਿੱਚ ਵੀ ਰਿਹਾ Jhona, ਪਾਣੀ ਵੀ ਇਹ 'ਚ ਦੋ ਦੋ ਫੁੱਟ ਖੜ ਗਿਆ ਸੀ ਹਨਾ, ਦੇਖਿਆ ਹੀ ਆਪਾਂ ਸਾਰਿਆਂ ਨੇ।
ਜੀ। ਹੂੰ।
ਤੇ ਆਪਾਂ ਨੂੰ ਐਂ ਸੀ ਵੀ ਯਾਰ ਘੱਟ ਨਿਕਲੂ, ਕੋਈ ਉਮੀਦ ਨਹੀਂ ਸੀਗੀ। ਪਰ ਜਿੱਦੇ ਇਹ Jhona ਆਪਾਂ ਵੱਢਿਆ, ਜਿਹੜੇ ਇਹਦੇ ਮਗਰ ਘਰ 'ਚ ਸੀ ਸਾਰੇ ਤਾਂ ਹਰੇ ਗਚਾਰ ਸੀ, ਹਲੇ ਵੀ ਹਰੇ ਖੜੇ, ਆਪਾਂ ਨੂੰ ਹਫ਼ਤਾ ਹੋ ਗਿਆ, ਬਟ ਹਾਂ ਜਮੀ ਵਾਂਗੂ ਹਰੇ ਸੀਗੇ।
ਆਹ ਵੇਖੋ ਹਾਲੇ ਹਲੇ ਵੀ ਹਰੇ ਖੜੇ ਆ, ਹਫਤਾ ਹੋ ਗਿਆ ਵੱਢੇ ਨੂੰ। ਜੀ।
ਤੇ ਆਪਣਾ ਬਈ ਜੀ ਇਹ ਜਿਹੜਾ Jhona ਗਾ, ਇਹ ਆਪਣਾ ਨਿਕਲਿਆ ਬਹੱਤਰ ਮਣ ਦਾ, ਠੀਕ ਹੈ ਜੀ।
ਜੀ।
ਤੇ ਆਪਾਂ ਨੂੰ ਲੱਗਿਆ ਯਾਰ ਵੀ ਕਿਉਂ ਨਾ ਆਪਾਂ ਜਿਹੜਾ ਇੰਨੇ ਇਸ, ਇਸ ਹਾਲਾਤਾਂ ਦੇ ਵਿੱਚ ਵੀ ਦੇਖੋ ਸਾਰਿਆਂ ਦਾ ਹੀ Jhona ਪੂਸਾ ਚੁਤਾਲੀ ਵੀ ਘੱਟ ਨਿਕਲਿਆ, ਪੀਲੀ ਪੂਸਾ ਵੀ ਸਾਰੇ ਹਨਾ ਘੱਟ ਨਿਕਲਿਆ, ਸਾਰਿਆਂ ਨੂੰ ਪਤਾ ਹੈਗਾ ਕਿਸਾਨ ਵੀਰਾਂ ਨੂੰ।
ਜੀ।
ਪਰ ਇਹ ਆਪਾਂ ਨੂੰ ਲੱਗਿਆ ਕਿ ਯਾਰ ਜਦੋਂ ਇਹ ਐਵੇਂ ਦੇ ਹਾਲਾਤਾਂ 'ਚ ਇੰਨਾ ਆਪਾਂ ਧਿਆਨ ਵੀ ਨਹੀਂ ਦਿੱਤਾ ਸੀ ਤੇ ਵੀਡੀਓ ਨਹੀਂ ਪਾਈ ਸੀ, ਫੋਕਸ ਵੀ ਨਹੀਂ ਸੀਗਾ, ਤਾਂ ਬਹੱਤਰ ਮਣ ਨਿਕਲਿਆ ਆ।
ਹੂੰ।
ਤਾਂ ਆਪਾਂ ਨੂੰ ਵਧੀਆ ਲੱਗਿਆ ਵੀ ਪਾਣੀ ਵੀ ਇਹਨੇ ਝੱਲਿਆ, ਪਾਣੀ ਦੀ ਮਾਰ ਕਿੰਨੀ ਸੀ, ਖੜਾ ਰਿਹਾ, ਠੀਕ ਹੈ, ਕੋਈ ਬਿਮਾਰੀ ਨਹੀਂ ਪਈਗੀ।
ਜੀ।
ਤੇ ਆਪਾਂ ਨੂੰ ਇਹ ਵਧੀਆ ਲੱਗਿਆ, ਆਪਾਂ ਤਾਂ ਹੀ ਹੱਥੀਂ ਝਾੜ ਕੇ ਸੋਚਿਆ ਵੀ ਰੱਖਾਂਗੇ ਵੀ ਐਵੇਂ ਆਪਾਂ ਦੁਕਾਨਾਂ ਤੇ ਜਾਂਦੇ ਆਂਗੇ, ਜਦੋਂ ਮੰਨ ਕੇ ਚੱਲੋ ਮੁੜ ਕੇ Jhona ਲਾਉਣਾ ਹੁੰਦਾ, ਉਦੋਂ ਇੱਕ ਤਾਂ ਇਹ ਨਹੀਂ ਪਤਾ ਹੁੰਦਾ ਕਿਹੜਾ ਬੀਜ ਹੈ ਜਾਂ ਕਿਵੇਂ ਆ, ਇਹ ਆਪਾਂ ਨੂੰ ਪਤਾ ਉਹਦੇ ਵਾਹਣ ਦੇ ਵਿੱਚ ਹੈ, ਤੇ ਆਪਾਂ ਵਾਹਣ 'ਚ ਹੱਥੀਂ ਝਾੜ ਕੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਬੀਜਾਂਗੇ।
ਤਾਂ ਹੂੰ ਜੀ। ਤਾਂ ਬਰਾੜ ਸਾਹਿਬ, ਇੱਕ ਤਾਂ ਆਪਾਂ ਮਾੜਾ ਜਿਹਾ ਦਿਖਾ ਦਈਏ ਵੀ ਆਹ ਬਾਈ ਸਾਡਾ Jhona ਜਿਹੜਾ ਅਸੀਂ ਵੱਢਿਆ ਸੀਗਾ ਬੀਜ ਵਾਸਤੇ, ਤੇ ਸੀ ਆਰ ਦੋ ਸੌ ਬਾਰਾਂ ਵੈਰਾਈਟੀ ਆ। ਵੀਡੀਓ ਨੂੰ ਸ਼ੇਅਰ ਕਰੋ। ਤੇ ਆਪਾਂ ਇਹ ਬੀਜ ਝਾੜਦੇ ਕਿਉਂ ਪਏ ਆ, ਇਹਦੇ ਤੇ ਲਾਜ਼ਮੀ ਗੱਲ ਕਰਨੀ ਆ ਬਰਾੜ ਸਾਹਿਬ ਉਹਨਾਂ ਨਾਲ। ਬਰਾੜ ਸਾਹਿਬ, ਬੀਜ ਤਾਂ ਮਤਲਬ ਥੈਲੀਆਂ ਵਾਲਾ ਮੁੱਲ ਵੀ ਬਥੇਰਾ ਮਿਲ ਜਾਂਦਾ ਹੈਂ, ਸੋਹਣੀਆਂ ਸੋਹਣੀਆਂ ਥੈਲੀਆਂ, ਤੇ ਜਦੋਂ ਸੌਖੇ ਤਰੀਕੇ ਨਾਲ ਚਾਰ ਪੈਸੇ ਲਾ ਕੇ ਬੀਜ ਮਿਲ ਜਾਂਦਾ ਤੇ ਫਿਰ ਆਪਾਂ ਨੂੰ ਆਹ ਮਿਹਨਤ ਕਰਨ ਦੀ ਕੀ ਲੋੜ ਆ?
ਹਾਂਜੀ ਹਾਂਜੀ ਹਾਂਜੀ। ਇਹ ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਜਿਵੇਂ ਹੁਣ ਤੁਸੀਂ ਗੱਲ ਮਿਹਨਤ ਦੀ ਕੀਤੀ ਹੈ ਹਨਾ, ਵੀ ਜਿਵੇਂ ਮੈਂ ਆਪ ਹੀ ਝਾੜ ਰਿਹਾਗਾ।
ਹੂੰ
ਚਲੋ ਇੱਕ ਤਾਂ ਪਹਿਲਾਂ ਇਹ ਸੀ ਵੀ ਆਪਦਾ ਘਰ ਦਾ ਬੀਜ ਹੈ ਤੇ ਆਪਾਂ ਨੂੰ ਪਤਾ ਵੀ ਕੋਈ ਇਹਨੂੰ ਬਿਮਾਰੀ ਰਹਿਤ ਹੈ, ਠੀਕ ਹੈ, ਵੀ ਤਾਂ ਹੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹ ਤੋਂ ਚੰਗੀ ਪੈਦਾਵਾਰ ਲੈ ਸਕਾਂਗੇ।
ਹੂੰ ਹਾਂ
ਜੇ ਪਹਿਲਾਂ ਹੀ ਹੁਣ ਇਹ ਬਿਮਾਰੀਆਂ ਖਮਾਰੀਆਂ ਨਾਲ ਝਗੜਦਾ ਹੁੰਦਾ ਤੇ ਆਪਾਂ ਨਹੀਂ ਰੱਖਣਾ ਸੀਗਾ।
ਹੂੰ
ਤੇ ਇੱਕ ਝਾੜ ਦੀ ਗੱਲ ਹੋ ਗਈ, ਦੂਜੀ ਹੋ ਗਿਆ ਵੀ ਤੁਸੀਂ ਕਹਿੰਦੇ ਵੀ ਮੈਂ ਝਾੜ ਰਿਹਾਗਾ, ਝਾੜਨ ਤੋਂ ਆਪਾਂ ਲੇਬਰ ਵਾਲਾ ਵੀ ਬੁਲਾ ਲੈਂਦੇ। ਜਿਵੇਂ ਹੁਣ ਆਮ ਵੀਰ ਆ ਸਾਰੇ ਜਿੰਮ ਜਾਂਦੇ ਆ, ਫਿਰ ਜਿੰਮ ਜਿੱਦੇ ਤੁਸੀਂ ਨਹੀਂ ਜਾਣਾ ਹੁੰਦਾ ਉੱਦੇ ਵੀ ਆਪਾਂ ਲੇਬਰ ਵਾਲੇ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਭੇਜ ਦਿਆ ਕਰੋ।
ਹਾਂ ਵੀ ਤੂੰ ਮੇਰੀ ਥਾਂ ਤੇ ਲਾਇਆ।
ਇਹਦੇ ਨਾਲ ਹੁਣ ਮੈਂ ਝਾੜ ਰਿਹਾ, ਪਹਿਲਾਂ ਤਾਂ ਇਹਨੂੰ ਮੈਂ ਵੱਢਿਆ, ਠੀਕ ਹੈ, ਵੱਢਣ ਦੇ ਨਾਲ ਮੇਰੀ ਲੱਤਾਂ ਦੀ ਐਕਸਰਸਾਈਜ਼ ਹੋਈ, ਮੈਂ ਬੈਠਾ।
ਹੂੰ
ਹੁਣ ਮੈਂ ਇਹਨੂੰ ਝਾੜਦਾ ਗਾ, ਜਿਵੇਂ ਕਹਿੰਦੇ ਨਹੀਂ ਹੁੰਦੇ ਬਾਈਸ਼ਿਪ ਟਰਾਈਸ਼ਿਪ ਬੈਕ, ਠੀਕ ਹੈ, ਚੈਸਟ, ਮੇਰੇ ਸਾਰੀ ਐਕਸਰਸਾਈਜ਼ ਹੀ ਲੱਗ ਰਹੀ ਹੈ ਇਹਦੇ ਨਾਲ ਜਦੋਂ ਝਾੜਦਾ ਗਾ।
ਹੂੰ
ਤਾਂ ਮੈਨੂੰ ਇਹ ਸੀ ਯਾਰ ਵੀ ਇੱਕ ਐਕਸਰਸਾਈਜ਼ ਹੀ ਹੈਗੀ, ਇੰਜੋਏ ਹੀ ਹੈਗਾ, ਤੇ ਵੀ ਮੈਂ ਆਪ ਹੀ ਝਾੜਨਾ ਗਾ, ਫੇਰ ਹੀ ਮੈਨੂੰ ਲੱਗੂਗਾ ਨਾ ਆਉਣ ਵਾਲੇ ਟਾਈਮ 'ਚ ਵੀ ਮੈਂ ਰੱਖਿਆ ਝਾੜਿਆ।
ਹੂੰ ਹੂੰ
ਤੇ ਜੇ ਮੈਂ ਉਹੀ ਦੁਕਾਨ ਤੋਂ ਪੈਕਟ ਲਿਆ ਕੇ ਕਹਿ ਦਿਆਂ, ਜਾਂ ਮੈਂ ਇੱਥੋਂ ਦੋ ਬੰਦਿਆਂ ਤੋਂ ਇਹਨੂੰ ਵਢਾ ਕੇ ਤੇ ਗੱਟਿਆਂ 'ਚ ਪਾ ਕੇ ਕਹਿੰਦਾ ਮੈਂ ਬੀਜ ਰੱਖਿਆ ਜੀ, ਮੈਂ ਬੀਜ ਤਿਆਰ ਕੀਤਾ, ਉਹ ਮੈਂ ਕੀਤਾ ਨਹੀਂ ਹੋ ਗਿਆ ਨਾ।
ਮੋਹ ਨਹੀਂ ਪੈਣਾ ਉਹਦੇ ਨਾਲ, ਆਤਮਾ ਨਹੀਂ ਜੁੜਦੀ ਉਹਦੇ ਨਾਲ।
ਇਹ ਹਾਂ, ਇਹਨੂੰ ਮੈਂ ਆਪਦੇ ਹੁਣ ਹੱਥੀਂ ਵੱਢਿਆ, ਹੱਥੀਂ ਵੱਢ ਕੇ ਝਾੜ ਰਿਹਾ, ਝਾੜ ਕੇ ਸਫਾਈ ਕਰਕੇ ਇਹਨੂੰ ਮੈਂ ਪੈਕਟਾਂ 'ਚ ਬੰਦ ਕਰਕੇ ਰੱਖੂੰਗਾ।
ਹੂੰ
ਫੇਰ ਜਦੋਂ ਮੈਂ ਆਉਣ ਵਾਲੇ ਟਾਈਮ 'ਚ ਪਨੀਰੀ ਬੀਜੂੰਗਾ ਤਾਂ ਮੈਨੂੰ ਲੱਗੂਗਾ ਵੀ ਜਿਵੇਂ ਆਪਾਂ ਦੇ ਪੁੱਤਾਂ ਨੂੰ ਬੱਚਿਆਂ ਨੂੰ ਪਿਆਰ ਨਹੀਂ ਕਰਦੇ, ਫਿਰ ਉਵੇਂ ਆ।
ਹਾਂ।
ਫਿਰ ਜਿਵੇਂ ਬੱਚੇ ਨੂੰ ਆਪਾਂ ਜੇ ਚੰਗਾ ਪਹਿਲਾਂ ਪਿਆਰ ਦਿੱਤਾ, ਸਾਂਭਿਆ, ਤਾਂ ਫਿਰ ਵੱਡਾ ਹੋਇਆ ਬੱਚਾ ਵੀ ਆਪਾਂ ਨੂੰ ਕੁਛ ਨਾ ਕੁਛ ਦਿੰਦਾ ਹੈਗਾ।
ਤਾਂ ਤੁਹਾਡੀ ਗੱਲ ਦੇ ਵਿੱਚ ਗੱਲ ਆ, ਮੈਂ ਉਹ ਗੱਲ ਕਰਾਂਗਾ, ਪਰ ਪਹਿਲਾਂ ਦੱਸ ਦਈਏ ਵੀ ਇਹ ਕਿੰਨੇ ਕੁ ਥਾਂ ਦਾ ਬੀਜ ਆ। ਬਾਈ ਤੁਸੀਂ ਇੱਥੋਂ ਦੇਖੋ ਹਨਾ, ਇਹ ਉੱਥੋਂ ਤੱਕ ਛੱਡਿਆ ਹੋਇਆ ਸੀਗਾ। ਇਹ ਬਰਾੜ ਸਾਹਿਬ ਕਿੰਨਾ ਥਾਂ ਬਣਦਾ
ਇਹ ਤਕਰੀਬਨ ਜੀ ਆਪਣਾ ਚਾਰ ਮਰਲੇ ਬਣਿਆ, ਠੀਕ ਹੈ ਜੀ।
ਜੀ?
ਇਹ ਆਪਾਂ ਮਿਣਤੀ ਕਰੀਏ ਫੁੱਟਾਂ ਦੇ ਹਿਸਾਬ ਨਾਲ ਵੀ ਤਾਂ ਥੋੜ੍ਹਾ ਬਹੁਤਾ ਚਾਰ ਮਰਲਿਆਂ ਤੋਂ ਵੱਧ ਸਕਦਾ ਜਾਂ ਘੱਟ ਸਕਦਾ ਹੈਗਾ। ਇਕਹੱਤਰ ਫੁੱਟ ਇਹਦੀ ਲੰਬਾਈ ਹੈਗੀ ਤੇ ਸਾਢੇ ਚੌਦਾਂ ਫੁੱਟ ਇਹਦੀ ਹੈਗੀ ਹੈ ਵਿਡਥ, ਚੌੜਾਈ ਹੈ।
ਚੜਾਈ ਆ। ਤਾਂ ਜਿਹੜੀ ਤੁਸੀਂ ਗੱਲ ਕੀਤੀ ਸੀ ਨਾ ਵੀ ਆਪਣਾ ਬੀਜ ਨੂੰ ਆਪ ਕਿਉਂ ਜਿਹੜਾ ਹੈਗਾ ਤਿਆਰ ਕਰਦੇ ਪਏ ਆ, ਸੰਭਾਲਦੇ ਪਏ ਆ, ਆਪ ਵੱਢਿਆ ਆਪ ਹੀ ਝਾੜਦੇ ਪਏ ਆ, ਆਪ ਹੀ ਸਫਾਈ ਕਰਕੇ ਇਹਨੂੰ ਸਾਂਭਾਂਗੇ, ਤੇ ਫਿਰ ਤੁਸੀਂ ਕਿਹਾ ਵੀ ਜਦੋਂ ਇਹਨੂੰ ਆਉਂਦੇ ਸੀਜ਼ਨ ਪਨੀਰੀ ਬੀਜਾਂਗੇ ਤਾਂ ਉਦੋਂ ਮਹਿਸੂਸ ਕੁਝ ਵੱਖਰਾ ਹੋਊਗਾ ਲੋਕਾਂ ਨਾਲੋਂ।
ਹਾਂਜੀ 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 ਵੱਖਰਾ ਹੀ ਹੋਊਗਾ, ਬਿਲਕੁਲ ਜੀ।
ਤਾਂ ਉਹਦੇ ਵਿੱਚ ਗੱਲ ਇਹ ਆ ਗਈ ਆ ਵੀ ਅੱਜ ਦੀ ਖੇਤੀ ਆ ਜਿਹੜੀ, ਉਹਨਾਂ ਮਸ਼ੀਨੀ ਯੁੱਗ ਦੀ ਖੇਤੀ ਆ ਤੇ ਬੰਦੇ ਵੀ ਮਸ਼ੀਨਾਂ ਹੀ ਬਣ ਗਏ।
ਹਾਂਜੀ ਹਾਂਜੀ
ਖੇਤੀ ਦੇ ਵਿੱਚ ਬੰਦੇ ਦਾ ਤਨ, ਮਨ, ਆਤਮਾ, ਇਹ ਤਿੰਨੇ ਚੀਜ਼ਾਂ ਚਾਹੀਦੀਆਂ।
ਹਾਂਜੀ ਹਾਂਜੀ
ਤੇ ਮੌਜੂਦਾ ਖੇਤੀ ਦੇ ਵਿੱਚ ਜਿਹੜੀ ਮੈਂ ਚੀਜ਼ ਮਹਿਸੂਸ ਕਰਦਾ, ਬਹੁ ਗਿਣਤੀ ਕਿਸਾਨਾਂ ਦਾ ਤਨ ਹੀ ਰਹਿ ਗਿਆ ਖੇਤਾਂ ਦੇ ਵਿੱਚ, ਉਹ ਵੀ ਲੰਗੇ ਡੰਗ, ਤੇ ਮਨ ਤੇ ਆਤਮਾ ਤਾਂ ਖੇਤਾਂ ਦੇ ਵਿੱਚੋਂ ਗਾਇਬ ਹੀ ਹੋ ਗਈ ਆ।
ਹਾਂਜੀ
ਮਤਲਬ ਖੇਤਾਂ ਦੇ ਨਾਲ ਤਨੋਂ ਮਨੋਂ ਆਤਮਿਕ ਪੱਖੋਂ ਜੁੜਾ ਨਹੀਂ ਰਿਹਾ। ਤੇ ਜਦੋਂ ਤਨੋਂ ਮਨੋਂ ਆਤਮਿਕ ਪੱਖੋਂ ਜੁੜਾ ਨਾ ਹੋਵੇ ਖੇਤਾਂ ਦੇ ਨਾਲ, ਤਾਂ ਫਿਰ ਯਾਰ ਖੇਤਾਂ ਦੇ ਵਿੱਚ ਮੋਹ ਨਹੀਂ ਪੈਂਦਾ ਤੇ ਨਾ ਹੀ ਖੇਤ ਦਾ ਬੰਦੇ ਨਾਲ ਮੋਹ ਪੈਂਦਾ।
ਹਾਂਜੀ ਹਾਂਜੀ
ਤੇ ਜਿੰਨਾ ਚਿਰ ਸਾਡੇ ਆਤਮਿਕ ਸੰਬੰਧ ਨਾ ਬਣਨ ਸਾਡੀ ਖੇਤੀ ਦੇ ਨਾਲ, ਤਾਂ ਓਨਾ ਚਿਰ ਖੇਤੀ ਜਿਹੜੀ ਹੈਗੀ ਆ ਸਾਡੇ ਪੱਖ ਦੇ ਵਿੱਚ ਬਹੁਤੀ ਫਲਦੀ ਨਹੀਂ।
ਹਾਂਜੀ ਹਾਂਜੀ।
ਤਾਂ ਇਹ ਤੁਹਾਡੀ ਬਹੁਤ ਹੀ ਮਨ ਨੂੰ ਲੱਗੀ ਆ ਗੱਲ, ਤੇ ਤੁਸੀਂ ਆਪਣਾ ਕੰਮ ਜਾਰੀ ਰੱਖੋ।
ਅੱਛਾ, ਇੱਕ ਮੈਂ ਤੁਹਾਨੂੰ ਹੋਰ ਦੱਸਦਾ ਗਾ, ਜਿਵੇਂ ਆਮ ਹੀ ਚਲੋ ਮੈਨੂੰ ਤਾਂ ਸਮਝ ਆ ਗਈ ਹੈ ਵੀ ਖੇਤੀ ਸਬਰ ਤੇ ਸੰਤੋਖ ਦਾ ਇੱਕ ਹੈਗਾ, ਠੀਕ ਹੈ।
ਜੀ ਜੀ
ਤੇ ਸਾਡੇ ਪੁਰਖਿਆਂ ਦਾ ਮੰਨ ਕੇ ਚਲੋ ਸਾਨੂੰ ਬਾਬੇ ਨਾਨਕ ਨੇ ਇਹ ਸਾਨੂੰ ਵਿਰਾਸਤ ਦੇ ਵਿੱਚ ਦਿੱਤਾ ਹੈਗਾ ਹਨਾ ਸਾਰਾ।
ਜੀ
Proud to be farmer tractor ਤੇ ਜਾਂ ਕਿਸੇ ਹੋਰ ਚੀਜ਼ ਤੇ ਲਿਖਾਉਣ ਨਾਲ ਨਹੀਂ ਬਣਿਆ ਜਾਂਦਾ।
ਜੀ।
ਪ੍ਰਾਊਡ ਟੂ ਬੀ ਫਾਰਮਰ, ਮੈਂ ਸੋਚਿਆ ਮੈਂ ਵੀ ਇਹ ਚੀਜ਼ ਲਿਖਾਂ, ਪਰ ਮੈਨੂੰ ਲੱਗਿਆ ਕਿ ਪਹਿਲਾਂ ਮੈਂ ਬਣਾ। ਹੁਣ ਮੈਂ ਤਾਂ ਬੀ ਆਪ ਹੱਥੀਂ ਝਾੜਿਆ, ਵੱਢਿਆ ਨਾ, ਪਹਿਲਾਂ ਇਹਨੂੰ ਆਪਾਂ ਲਾਇਆ ਸੀ ਝੋਨੇ ਨੂੰ, ਇਹਦੀ ਕੇਅਰ ਕੀਤੀ।
ਹੂੰ ਹੂੰ
ਹੁਣ ਆਉਣ ਵਾਲੇ ਟਾਈਮ 'ਚ ਜਦੋਂ ਮੈਂ ਇਹਦੀ ਪਨੀਰੀ ਬੀਜੂੰਗਾ, ਫਿਰ ਉਹ ਮੈਂ Jhona ਲਾਊਂਗਾ, ਫਿਰ ਵੱਢੂ, ਫਿਰ ਬਣੂਗਾ ਪ੍ਰਾਊਡ ਟੂ ਬੀ ਫਾਰਮਰ। ਜਿੰਨੀ ਕੁ ਮੈਨੂੰ ਸੋਚ ਆ, ਇਹ ਨਹੀਂ ਵੀ ਮੈਂ ਬੰਦਿਆਂ ਤੋਂ ਬੀ ਮੁੱਲ ਲਿਆ ਕੇ ਆਪਦਾ ਸਾਰਾ ਕੁਝ ਮੁੱਲ ਲਿਆ ਕੇ ਲਾ ਕੇ ਤੇ ਇੱਕ ਬਸ ਆਪਾਂ ਇਕੱਲਾ ਪੈਸਾ, ਆਪਾਂ ਨੂੰ ਪੈਸੇ ਵਾਲੇ ਪਾਸੇ ਨਹੀਂ, ਆਪਾਂ ਇੱਕ ਚੀਜ਼ ਤੇ ਮੀਨਿੰਗ ਤੇ ਜਾਣਾ ਕਿ ਪ੍ਰਾਊਡ ਟੂ ਬੀ ਫਾਰਮਰ ਕੀ ਹੁੰਦਾ ਗਾ।
ਹਾਂ, ਗੱਲੀ ਬਾਤੀ ਨਹੀਂ, ਗੱਲੀ ਬਾਤੀ ਨਹੀਂ। ਹੂੰ ਜੀ। ਸੋ ਬਹੁਤ ਵਧੀਆ ਗੱਲ ਦੇ ਨਾਲ ਆਪਾਂ ਇਸ ਗੱਲਬਾਤ ਨੂੰ ਹੁਣ ਸਮਾਪਤੀ ਵੱਲ ਲੈ ਕੇ ਜਾਣਾ। ਪ੍ਰਾਊਡ ਟੂ ਬੀ ਫਾਰਮਰ ਤਾਂ ਗੱਲਾਂ ਕਹਿਣ ਦੀਆਂ ਹੀ ਰਹਿ ਗਈਆਂ, ਅਸਲ ਦੇ ਵਿੱਚ ਤੁਸੀਂ ਕੰਜ਼ਿਊਮਰ ਬਣ ਗਏ ਹੋ।
ਹਾਂਜੀ ਹਾਂਜੀ
ਜਿਹੜੇ ਬਹੁ ਗਿਣਤੀ ਕਿਸਾਨ ਭਰਾ ਉਹ ਕੰਜ਼ਿਊਮਰ ਬਣ ਗਏ ਆ, ਬੀਜ ਵੀ ਖਰੀਦਦੇ ਆ, ਖਾਦਾਂ ਜ਼ਹਿਰਾਂ ਸਾਰਾ ਕੁਝ ਖੇਤਾਂ 'ਚ ਜਿਹੜਾ ਪੈਂਦਾ ਉਹ ਖਰੀਦ ਕੇ ਲਿਆਉਂਦੇ ਆ। ਤਾਂ ਟਰਾਲੀ ਤੇ ਲਿਖਣ ਨਾਲ ਪ੍ਰਾਊਡ ਟੂ ਬੀ ਫਾਰਮਰ ਕੋਈ ਆਪਾਂ ਮਾਰਕਾ ਨਹੀਂ ਮਾਰ ਲੈਂਦੇ। ਅਸਲ ਦੇ ਵਿੱਚ ਪ੍ਰਾਊਡ ਟੂ ਬੀ ਫਾਰਮਰ ਕਹਾਉਣ ਲਈ, ਲਿਖਾਉਣ ਲਈ ਤੁਹਾਨੂੰ ਪਹਿਲਾਂ ਆਪਣੇ ਖੇਤ ਦੇ ਨਾਲ ਆਤਮਿਕ ਪੱਖ ਤੋਂ ਜੁੜਨਾ ਪਊਗਾ, ਤੇ ਖੇਤ ਦੇ ਨਾਲ ਆਤਮਿਕ ਪੱਖ ਤੋਂ ਤਨੋਂ ਮਨੋਂ ਜੁੜਨ ਦਾ ਇੱਕ ਹੀ ਤਰੀਕਾ ਵੀ ਖੇਤ ਦੇ ਵਿੱਚ ਜਿੰਨਾ ਘੱਟੋ ਘੱਟ ਕੰਮ ਤੁਸੀਂ ਕਰ ਸਕਦੇ ਹੋ ਓਨਾ ਕੰਮ ਕਰੋ, ਖੇਤੀ ਨੂੰ ਆਪਦੀ ਮੰਨ ਕੇ ਚੱਲੋ, ਠੀਕ ਹੈ।
ਕਰੋ।
ਹੁਣ ਇੱਥੇ ਸੀ ਆਰ ਦੋ ਸੌ ਬਾਰਾਂ ਜਿਹੜਾ ਕਿ ਅਠਾਈ ਉਨੱਤੀ ਕੁਆਂਟਲ ਝੜ ਗਿਆ ਆਪਣਾ ਕਿੱਲੇ ਦਾ ਲਗਭਗ
ਤਕਰੀਬਨ ਨਹੀਂ, ਅਠਾਈ ਉਨੱਤੀ ਕੁਇੰਟਲ ਨਹੀਂ ਕਹਿ ਸਕਦੇ, ਆਪਣਾ ਬਹੱਤਰ ਮਣ, ਬਹੱਤਰ ਮਣ ਕਿੱਲੇ ਦਾ ਆਪਣੀ ਔਸਤਨ ਝਾੜ ਆਈ ਹੈਗੀ ਜਿਵੇਂ, ਠੀਕ ਹੈ ਨਾ।
ਬਹੱਤਰ ਮਣ, ਠੀਕ ਹੈ ਠੀਕ ਹੈ, ਤਾਂ ਸਤਾਈ ਕੁ ਦੇ ਆਸੇ-ਪਾਸੇ ਹੋ ਗਿਆ, ਠੀਕ ਹੈ ਠੀਕ ਹੈ,
ਹਾਂ, ਨਹੀਂ ਸਤਾਈ ਤੋਂ ਟੱਪ ਗਿਆ, ਤਕਰੀਬਨ ਉਨੱਤੀ ਕੁਇੰਟਲ ਦੇ ਕਰੀਬ ਚਲਾ ਜਾਂਦਾ ਹੈਗਾ ਮੇਰੇ ਖਿਆਲ ਦੇ ਵਿੱਚ।
ਅਠਾਈ ਉਨੱਤੀ ਕੁਆਂਟਲ ਦੇ ਕਰੀਬ।
ਹਾਂਜੀ
ਤੇ ਕੁਛ ਆ ਵੀ ਹੁਣ ਆਪਣਾ ਝੜਦਾ ਪਿਆ ਹਨਾ ਬੀਜ, ਤੇ ਕੁਛ ਇਹਦੇ ਚੋਂ ਵੀ ਨਿਕਲੂਗਾ। ਸੋ ਗੱਲ ਇਹ ਆ ਵੀ ਬਾਈ ਸਾਲਾਂ ਬਾਅਦ ਬਰਾੜ ਸਾਹਿਬ ਨੇ ਖੇਤੀ ਕੀਤੀ ਆ। ਬਾਈ ਦਾ ਨਾਂ ਹੀਰਾ ਸਿੰਘ ਬਰਾੜ, ਆਪਣੇ ਖਾਸ ਮਿੱਤਰ ਆ। ਤੇ ਉਸ ਖੇਤੀ ਦੇ ਵਿੱਚ ਵਾਪਸ ਆਉਣ ਤੋਂ ਬਾਅਦ ਆਮ ਲੋਕਾਂ ਵਾਂਗੂ ਨੀਗਾ ਵੀ ਆਪਾਂ ਸਾਰੇ ਕੰਮ ਲੇਬਰ ਤੋਂ ਹੀ ਕਰਾਈਏ, ਆਪਦੇ ਖੇਤ ਦੇ ਵਿੱਚ ਆਪ ਜੁੱਟ ਕੇ ਕੰਮ ਕਰਨਾ, ਫੇਰ ਜਿਹੜਾ ਹੈਗਾ ਖੇਤ ਦੇ ਨਾਲ ਸਾਡਾ ਉਹ ਸੰਬੰਧ ਬਣਦਾ ਜਿਹੜਾ ਸਾਡੇ ਪੁਰਖਿਆਂ ਦਾ ਹੁੰਦਾ ਸੀ।
ਬਿਲਕੁਲ ਜੀ, ਬਿਲਕੁਲ।
ਤੇ ਪੁਰਖੇ ਸਾਡੇ ਸੌਖੇ ਵੀ ਸੀ, ਠੀਕ ਹੈ, ਕਿਉਂਕਿ ਨਾ ਉਹਨਾਂ ਕੋਲੇ ਫਾਲਤੂ ਟਾਈਮ ਹੁੰਦਾ ਸੀਗਾ ਚੁਗਲੀਆਂ ਚੱਪਿਆਂ ਦਾ, ਕਤਿੱਤਾਂ ਦਾ, ਤੇ ਉਹ ਖੇਤਾਂ ਦੇ ਵਿੱਚ ਰੁੱਝੇ ਰਹਿੰਦੇ ਸੀ।
ਸੌਖੇ ਵੀ ਸੀਗੇ।
ਆਪਾਂ ਖੇਤਾਂ ਦੇ ਵਿੱਚੋਂ ਵਿਹਲੇ ਬਾਹਰ ਆਸੇ-ਪਾਸੇ ਵਾਲੇ ਕੰਮਾਂ 'ਚ ਉਲਝਾ ਲਿਆ ਆਪਣੇ ਆਪ ਨੂੰ, ਖੇਤਾਂ ਤੋਂ ਦੂਰ ਕਰ ਲਿਆ, ਤੇ ਉਹਦੇ ਨਤੀਜੇ ਵਜੋਂ ਸਾਡੀਆਂ ਸਮੱਸਿਆਵਾਂ ਦਿਨੋਂ ਦਿਨ ਵਧੀਆਂ ਹੀ ਆ, ਘਟੀਆਂ ਨਹੀਂ। ਸੋ ਬਰਾੜ ਸਾਹਿਬ, ਤੁਹਾਡੀ ਇਸੇ ਗੱਲ ਨਾਲ ਆਪਾਂ ਆਪਣੇ ਕਿਸਾਨ ਭਰਾਵਾਂ ਤੋਂ ਆਗਿਆ ਲਵਾਂਗੇ ਕਿ ਵੀ ਭਾਈ ਖੇਤੀ ਕਰਨੀ ਹੈ ਤਾਂ ਖੇਤਾਂ ਦੇ ਨਾਲ ਤਨੋਂ ਮਨੋਂ ਤੇ ਆਤਮਿਕ ਪੱਖ ਤੋਂ ਜੁੜੋ, ਤੇ ਪ੍ਰਾਊਡ ਟੂ ਬੀ ਫਾਰਮਰ ਲਿਖਣ ਦੀ ਬਜਾਏ ਪ੍ਰਾਊਡ ਟੂ ਬੀ ਫਾਰਮਰ ਕਰਕੇ ਦਿਖਾਓ, ਠੀਕ ਹੈ।
ਦਿਖਾਓ, ਬਿਲਕੁਲ
ਜਿਵੇਂ ਕਿ ਬਰਾੜ ਸਾਹਿਬ ਇਸ ਵੇਲੇ ਧਾਰੀ ਬੈਠੇ ਆ ਵੀ ਆਪਾਂ ਕੱਲਾ ਲਿਖਣਾ ਨੀਗਾ ਟਰਾਲੀਆਂ ਤੇ ਟਰੈਕਟਰਾਂ ਤੇ, ਆਪਾਂ ਤਾਂ ਬਣ ਕੇ ਦਿਖਾਉਣਾ। ਸੋ ਬਰਾੜ ਸਾਹਿਬ, ਤੁਸੀਂ ਆਪਣਾ ਕੰਮ ਜਾਰੀ ਰੱਖੋ, ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਆਹ ਬਾਈ ਹੁਣ ਤੁਸੀਂ ਦੇਖ ਰਹੇ ਹੋ, ਇਹ ਕੰਮ ਬਰਾੜ ਸਾਹਿਬ ਕਿਸੇ ਆਪਣੇ ਲੇਬਰ ਵਾਲੇ ਬੰਦੇ ਨੂੰ ਲਾ ਕੇ ਵੀ ਕਰਾ ਸਕਦੇ ਸੀ। ਹੁਣ ਜਿਹੜਾ ਦੋ ਘੰਟੇ, ਦੋ ਡੇਢ ਦੋ ਘੰਟੇ ਲੱਗਣੇ ਆ, ਉਹ ਆਪ ਹੀ ਲਾ ਰਹੇ ਆ, ਠੀਕ ਹੈ। ਤੇ ਬੀਜ ਝੜਦਾ ਪਿਆ, ਆਉਂਦੇ ਸੀਜ਼ਨ ਇਸੇ ਬੀਜ ਦੇ ਵਿੱਚੋਂ ਜਿਹੜਾ ਤਕੜਾ ਮਾੜਾ ਬੀਜ ਅੱਡ ਕਰਕੇ ਅਸੀਂ ਜਿਹੜਾ ਹੈਗਾ ਆਪਦੀ ਝੋਨੇ ਦੀ ਪਨੀਰੀ ਬੀਜਾਂਗੇ, ਝੋਨੇ ਦੀ ਖੇਤੀ ਕਰਾਂਗੇ। ਸੀ ਆਰ ਦੋ ਸੌ ਬਾਰਾਂ ਬੀਜ ਆ, ਠੀਕ ਹੈ ਜੀ। ਪੀ ਆਰ ਇੱਕ ਸੌ ਬੱਤੀ ਵੀ ਇਹਨਾਂ ਦੇ ਖੇਤ ਆਪਾਂ ਲਾਇਆ ਸੀਗਾ, ਬਹੁਤ ਸੋਹਣੀ ਫਸਲ ਸੀਗੀ। ਉਹਨੂੰ ਦੇਖਣ ਵਾਲੇ ਸਾਰੇ ਇਹ ਕਹਿੰਦੇ ਸੀ ਵੀ ਇਹ ਫਸਲ ਜਿਹੜੀ ਹੈਗੀ ਆ ਅੱਸੀ ਮਣ ਦੇ ਆਸੇ-ਪਾਸੇ ਜਾਊਗੀ, ਪਰ ਇਸ ਵਾਰ ਕਿਸੇ ਦੀ ਵੀ ਖੇਤੀ ਕਿਸਾਨਾਂ ਦੇ ਪੱਖ 'ਚ ਨਹੀਂ ਫਲੀ, ਬਾਵਜੂਦ ਇਹਦੇ ਕਿ ਐਤਕੀ ਝਾੜ ਬਹੁਤ ਘੱਟ ਰਹੇ ਆ। ਸਾਡਾ ਜਿਹੜਾ ਪੀ ਆਰ ਇੱਕ ਸੌ ਬੱਤੀ ਦਾ ਝਾੜ ਵੀ ਪੈਂਹਠ ਮਣ ਪ੍ਰਤੀ ਏਕੜ ਹੋਇਆ, ਠੀਕ ਹੈ ਜੀ। ਛੱਬੀ ਡੇਢ ਕਿੱਲਾ ਹਜੇ ਖੜਾ, ਉਹ ਮਹਾਰਾਜ ਸਾਡੀ ਝੋਲੀ ਕੀ ਪਾਉਂਦੇ ਆ, ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ। ਤੇ ਆਹ ਜਿਹੜਾ ਹੈਗਾ ਸੀ ਆਰ ਦੋ ਸੌ ਬਾਰਾਂ, ਇਹਨੇ ਅਠਾਈ ਉਨੱਤੀ ਕੁਆਂਟਲ ਝਾੜ ਪ੍ਰਤੀ ਏਕੜ ਦੇ ਹਿਸਾਬ ਨਾਲ ਸਾਨੂੰ ਦਿੱਤਾ, ਤੇ ਇਸੇ ਕਰਕੇ ਇਹਦਾ ਬੀਜ ਜਿਹੜਾ ਹੈਗਾ ਅਸੀਂ ਕਲੈਕਟ ਕਰਕੇ ਰੱਖਦੇ ਪਏ ਆ। ਇਹ ਡੇਢ ਕੁ ਘੰਟੇ ਦੇ ਵਿੱਚ ਸਾਡਾ ਕੰਮ ਮੁਕੰਮਲ ਹੋ ਜਾਊਗਾ। ਤੇ ਤੁਹਾਡੇ ਵੀ ਚਰਨਾਂ 'ਚ ਬੇਨਤੀ ਆ ਬਈ ਝੋਨੇ ਸਮੇਤ ਹਰੇਕ ਉਸ ਫਸਲ ਦਾ ਬੀਜ ਤੁਸੀਂ ਆਪਣਾ ਰੱਖਿਆ ਕਰੋ ਜਿਹੜੀ ਤੁਸੀਂ ਆਪਣੇ ਖੇਤਾਂ ਦੇ ਵਿੱਚ ਬੀਜਣੀ, ਕਿਉਂਕਿ ਸਭ ਤੋਂ ਪਹਿਲੀ ਜਿਹੜੀ ਲੁੱਟ ਹੈ ਉਹ ਬੀਜ ਦੇ ਕਾਰੋਬਾਰ ਦੇ ਵਿੱਚ ਹੀ ਸ਼ੁਰੂ ਹੁੰਦੀ ਹੈ ਕਿਸਾਨਾਂ ਦੀ। ਠੀਕ ਹੈ, ਸੀਡ ਮਾਫੀਆ ਦਾ ਗਲਬਾ ਬੀਜ ਦੇ ਕਾਰੋਬਾਰ ਉੱਤੇ, ਤੇ ਬਹੁਤ ਮਹਿੰਗਾ ਮਹਿੰਗਾ ਬੀਜ ਮਿਲਦਾ। ਠੀਕ ਹੈ, ਤੇ ਜਿਹੜਾ ਬੀਜ ਅਸੀਂ ਇੱਕ ਸੌ ਪੱਚੀ ਰੁਪਏ ਕਿਲੋ ਲਿਆਂਦਾ, ਹੁਣ ਉਹਨੂੰ ਜੇ ਅਸੀਂ ਇੱਦਾਂ ਝਾੜ ਕੇ ਸੰਭਾਲ ਕੇ ਰੱਖ ਲਾਂਗੇ ਤੇ ਅਗਲੇ ਸੀਜ਼ਨ ਸਾਨੂੰ ਇੱਕ ਸੌ ਪੱਚੀ ਰੁਪਏ ਕਿਲੋ ਪ੍ਰਤੀ ਇੱਕ ਕਿਲੋ ਦੇ ਹਿਸਾਬ ਨਾਲ ਤਾਂ ਬੀਜ ਖਰੀਦ ਕੇ ਨਹੀਂ ਪਾਉਣਾ ਪਊਗਾ। ਤਾਂ ਕਹਿੰਦੇ ਹੁੰਦੇ ਬਚਤ ਹੀ ਕਮਾਈ ਆ। ਜਿੰਨੇ ਵੀ ਪੈਸੇ ਜਿੱਥੇ ਵੀ ਆਪਾਂ ਬਚਾ ਲਾਂਗੇ ਥੋੜ੍ਹੀ ਜਿਹੀ ਮਿਹਨਤ ਕਰਕੇ, ਓਨੀ ਹੀ ਆਪਣੀ ਬਚਤ ਆ, ਓਨੀ ਹੀ ਆਪਣੀ ਕਮਾਈ ਆ।
ਇੱਕ ਇੱਕ ਹੋਰ ਹੋਰ ਚੀਜ਼ ਹੈ ਜੀ ਮੇਰੀ, ਇੱਕ ਮੈਂ ਹੋਰ ਬੇਨਤੀ ਕਰਨਾ, ਗੱਲ ਚੀਜ਼ ਕੁਛ ਵੀ ਨਹੀਂ ਗੀ।
ਜੀ।
ਜੇ ਆਪਾਂ ਮੰਨ ਕੇ ਚੱਲੋ ਕੁਆਂਟਲ ਬੀ ਲੈਣਾ ਵੀ ਹੁੰਦਾ, ਠੀਕ ਹੈ, ਕੁਆਂਟਲ ਬੀ ਦਸ ਹਜ਼ਾਰ ਦਾ ਆ ਜਾਊਗਾ ਜੇ ਸੌ ਰੁਪਈਏ ਲਾ ਲਿਆ ਤਾਂ ਚਲੋ, ਜੇ ਆਪਾਂ ਨੂੰ ਵੱਧ ਲਾਉਂਦੇ ਆ, ਡੇਢ ਸੌ ਨੂੰ ਲਾਇਆ ਪੰਦਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਆਪਾਂ ਇਹ ਦੇਖ ਸਕਦੇ ਵੀ ਆਪਣਾ ਮੰਨ ਕੇ ਚੱਲੋ, ਮੈਂ ਕਹਿੰਦਾ ਵੀ ਮਹੀਨੇ ਦੇ ਵਿੱਚ ਫਿਊਲ ਖਰਚੇ ਹੁੰਦੇ ਆ, ਉਹ ਆਪਾਂ ਬੰਦ ਕਰਕੇ ਵੀ ਬੀਜ ਖਰੀਦ ਸਕਦੇ ਸੀ।
ਹੂੰ ਹਾਂ ਹਾਂ ਹੂੰ ਹੂੰ ਜੀ,
ਪਰ ਜਿਹੜਾ ਮੈਨੂੰ ਲੱਗਿਆ ਕਿ ਯਾਰ ਆਪ ਤਿਆਰ ਕਰਕੇ ਆਪਦੇ ਹੱਥੀਂ ਨੈਕਸਟ ਟਾਈਮ ਜਿਹੜੀ ਮੈਨੂੰ ਫੀਲਿੰਗ ਆਊਗੀ ਜਾਂ ਹੁਣ ਆ ਰਹੀ ਹੈਗੀ, ਉਹ ਮੈਨੂੰ ਆਉਣੀ ਨਹੀਂ ਸੀ।
ਉਹ ਉਵੇਂ ਨਹੀਂ ਆਉਣੀ। ਹੂੰ
ਤੇ ਹੁਣ ਮੈਨੂੰ ਲੱਗਦਾ ਕਿ ਮੈਂ ਇਹ ਕਿਆ ਕਰੂੰ ਦਾਅਵੇ ਨਾ ਕਿ ਯਾਰ ਮੈਂ ਬੀਜ ਤਿਆਰ ਕੀਤਾ, ਸਾਡਾ ਆਪਦਾ ਬੀਜ ਹੈ ਇਹ ਘਰ ਦਾ, ਠੀਕ ਹੈ ਨਾ।
ਹਾਂ, ਸੋ ਇਹ ਇਹ ਅਸਲੀ ਪ੍ਰਾਊਡ ਟੂ ਬੀ ਫਾਰਮਰ ਵਾਲੀ ਗੱਲ ਹੈ।
ਤੇ ਸਾਰਿਆਂ ਨੂੰ ਇਹ ਬੇਨਤੀ ਆ ਬਾਈ ਜੀ, ਤੁਸੀਂ ਤਾਂ ਸਾਡੇ ਤੋਂ ਵੇਖੋ ਕੰਟੀਨਿਊ ਖੇਤੀ ਕਰਦੇ ਆ, ਜ਼ਿਆਦੇ ਸਿਆਣੇ ਹੋ ਸਕਦੇ ਹੋਗੇ ਤੁਸੀਂ, ਇਹ ਨਹੀਂ ਕਹਿ ਸਕਦੇ ਵੀ ਅਸੀਂ ਜ਼ਿਆਦੇ ਸਿਆਣੇ ਆ, ਪਰ ਕਮ ਸੇ ਕਮ ਬੀ ਆਪਦਾ ਤਿਆਰ ਕਰੋ, ਤੁਹਾਨੂੰ ਪਤਾ ਲੱਗੂਗਾ ਵੀ ਭਾਈ ਮੈਂ ਆਹ ਬੀ ਹੈ ਨਾ ਕਿਵੇਂ ਤਿਆਰ ਕੀਤਾ ਤੇ ਕਿਵੇਂ ਦੀ ਖਾਦ ਪਾਈ ਸੀ, ਫਿਰ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਉਵੇਂ ਦੀ ਪ੍ਰੋਡਕਸ਼ਨ ਮਿਲੂਗੀ।
ਹੂੰ ਤੁਹਾਨੂੰ ਪਤਾ ਤੁਹਾਡੇ ਖੇਤ ਦੇ ਵਿੱਚ ਤੁਹਾਡੀ ਫਸਲ ਨੇ ਕੀ ਪਰਫਾਰਮੈਂਸ ਦਿੱਤੀ ਹੈ, ਕਿੰਨੇ ਕੁ ਖਰਚੇ ਦੇ ਨਾਲ ਦਿੱਤੀ ਹੈ ਤੇ ਕਿੰਨੀ ਕੁ ਸੋਹਣੀ ਪਰਫਾਰਮੈਂਸ ਦਿੱਤੀ ਹੈ। ਉਹਦੇ ਆਧਾਰ ਤੇ ਤੁਸੀਂ ਡਿਸੀਜਨ ਲੈਣਾ ਕਿ ਕਿਹੜੀ ਵੈਰਾਈਟੀ ਦਾ ਬੀਜ ਤੁਹਾਨੂੰ ਰੱਖਣਾ ਚਾਹੀਦਾ, ਕਿਹੜੀ ਦਾ ਨਹੀਂ ਰੱਖਣਾ ਚਾਹੀਦਾ, ਕਿਹੜੀ ਵੈਰਾਈਟੀ ਕੰਟੀਨਿਊ ਕਰਨੀ ਚਾਹੀਦੀ ਹੈ, ਕਿਹੜੀ ਵੈਰਾਈਟੀ ਛੱਡ ਦੇਣੀ ਚਾਹੀਦੀ ਹੈ। ਸੋ ਅਸੀਂ ਪੀ ਆਰ ਇੱਕ ਸੌ ਬੱਤੀ ਦਾ ਬੀਜ ਵੀ ਰੱਖਿਆ ਤੇ ਆਹ ਜਿਹੜਾ ਸੀ ਆਰ ਦੋ ਸੌ ਬਾਰਾਂ ਦਾ ਬੀਜ ਆ, ਇਹ ਵੀ ਅਸੀਂ ਹੁਣ ਕਲੈਕਟ ਕਰਦੇ ਪਏ ਆ। ਤੁਸੀਂ ਸਾਨੂੰ ਸਮਾਂ ਦਿੱਤਾ, ਅਫਸੋਸ ਇਸ ਗੱਲ ਦਾ ਕਿ ਚੰਗੀਆਂ ਗੱਲਾਂ ਸੁਣਨ ਵਾਸਤੇ ਬਹੁਤੇ ਲੋਕ ਰਾਜੀ ਨਹੀਂ। ਦਸ ਬਾਰਾਂ ਤੱਕ ਵੱਧ ਤੋਂ ਵੱਧ ਗਏ ਆ ਤੇ ਐਂਡ ਤੇ ਪੰਜ ਹੀ ਰਹਿ ਗਏ ਆ, ਵਿੱਚ ਦੀ ਇੱਕ ਰਹਿ ਗਿਆ ਸੀ, ਵਿੱਚ ਦੀ ਜ਼ੀਰੋ ਵੀ ਹੋ ਗਏ ਸੀ। ਸੋ ਫਿਰ ਵੀ ਜਿੰਨਾ ਵੀ ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਹ ਕੰਮ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਲਾਜ਼ਮੀ ਕਰੋ, ਆਪਣਾ ਬੀਜ ਬਚਾਓ, ਬਣਾਓ, ਸੰਭਾਲੋ ਤੇ ਸੀਡ ਮਾਫੀਆ ਦੀ ਜਿਹੜੀ ਗੁਲਾਮੀ ਹੈ ਉਹਦੇ ਚੋਂ ਬਾਹਰ ਆਵੋ। ਵੀਡੀਓ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਲਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।